ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਆਪਣੀ ਪੈਨ ਕਾਰਡ ਦੇ ਬੱਚਿਆਂ ਵਾਲੇ ਤੇ, ਵੀ ਬੱਚਿਆਂ ਦਾ ਪੈਨ ਕਾਰਡ ਕਿਵੇਂ ਬਣਾਉਣਾ ਚਾਹੀਦਾ ਜਾਂ ਕਦੋਂ ਬਣਾਉਣਾ ਚਾਹੀਦਾ ਜਾਂ ਕਿਹੜੀਆਂ ਸਥਿਤੀਆਂ ਵਿੱਚ ਬਣਾਉਣਾ ਚਾਹੀਦਾ ਜਾਂ ਨਹੀਂ ਬਣਾਉਣਾ ਚਾਹੀਦਾ, ਜਾਂ ਉਹਦੇ ਲਈ ਜਿਹੜੀ ਉਮਰ ਆ ਉਹ ਕਿੰਨੀ ਚਾਹੀਦੀ ਆ। ਇਹ ਸਾਰੀਆਂ ਗੱਲਾਂ ਨੂੰ ਆਪਾਂ ਅੱਜ ਕਲੀਅਰ ਕਰਾਂਗੇ। ਤੇ ਕਈ ਵਾਰ ਇਦਾਂ ਦੀ ਸਥਿਤੀ ਪੈਦਾ ਹੋ ਜਾਂਦੀ ਹੈ, ਜਿਵੇਂ ਆਪਾਂ ਕਈ ਵਾਰ ਬੱਚੇ ਦੇ ਨਾਂ ਤੇ ਪ੍ਰਾਪਰਟੀ ਖਰੀਦਣੀ ਹੁੰਦੀ ਹੈ ਜਾਂ SIP ਚਲਾਉਂਦੇ ਆ ਜਾਂ ਮਿਊਚੁਅਲ ਫੰਡ 'ਚ ਆਪਾਂ ਲਾ ਦਿੰਦੇ ਆ ਜਾਂ ਕਈ ਵਾਰ ਬੱਚੇ ਨੂੰ ਆਪਾਂ ਨੋਮਨੀ ਬਣਾਉਣਾ ਹੁੰਦਾ, ਇਦਾਂ ਦੀਆਂ ਕਈ ਵਾਰ ਸਥਿਤੀਆਂ ਪੈਦਾ ਹੋ ਜਾਂਦੀਆਂ ਨੇ। ਜਾਂ ਆਪਾਂ ਕਹਿ ਦਈਏ ਵੀ ਬੱਚਾ ਕਈ ਵਾਰ ਆਪਣੇ ਆਪ ਕਈ ਕੰਮ ਕਰ ਰਹੇ ਆ, ਬੱਚਿਆਂ ਨੂੰ ਕੋਈ ਇਨਕਮ ਆ ਰਹੀ ਹੈ, ਜਿਵੇਂ ਕਿ ਫਿਲਮਾਂ ਵਿੱਚ ਬੱਚੇ ਕੰਮ ਕਰ ਰਹੇ ਆ ਜਾਂ YouTube channel ਬਣਾਇਆ ਜਾਂ ਕੋਈ ਸੀਰੀਅਲ ਵਿੱਚ ਕੰਮ ਕਰ ਰਿਹਾ, ਇਹੋ ਜਿਹੀਆਂ ਸਥਿਤੀਆਂ ਵਿੱਚ ਵੀ ਜਿਹੜੀ ਪੈਨ ਕਾਰਡ ਦੀ ਜ਼ਰੂਰਤ ਪੈਂਦੀ ਹੈ। ਇਹਨਾਂ ਸਥਿਤੀਆਂ ਵਿੱਚ ਜਿਹੜਾ ਬੱਚਾ ਵਾ ਉਹ 18 ਸਾਲ ਤੋਂ ਘੱਟ ਹੁੰਦਾ ਵਾ ਤੇ ਜਿਹਦੇ ਕਰਕੇ ਉਹ ਜਿਹੜਾ ਪੈਨ ਕਾਰਡ ਆਪਣੇ ਆਪ ਜਿਹੜਾ ਅਪਲਾਈ ਨਹੀਂ ਕਰ ਸਕਦਾ। ਜਿਵੇਂ ਕਿ ਆਪਣੇ ਆਧਾਰ ਕਾਰਡ ਬਣਦੇ ਆ, ਉਹਦੇ ਲਈ ਜਿਹੜਾ ਆਧਾਰ ਕਾਰਡ ਜਦੋਂ ਬੱਚੇ ਦਾ ਬਣਾਉਣਾ ਹੁੰਦਾ, ਉਦੋਂ ਜਿਹੜਾ ਪੇਰੈਂਟਸ ਦੀ ਜਿਹੜੀ ਹੈ ਨਾਲ ਡਾਕੂਮੈਂਟ ਲੱਗਦੇ ਆ। ਉਸੇ ਤਰ੍ਹਾਂ ਹੀ ਜਿਵੇਂ ਆਪਾਂ ਪੈਨ ਕਾਰਡ ਬਣਾਉਣਾ ਵਾ, ਪੈਨ ਕਾਰਡ ਲਈ ਵੀ ਜਿਹੜੀ ਆ ਪੇਰੈਂਟਸ ਦੇ ਡਾਕੂਮੈਂਟ ਲੱਗਦੇ ਆ। ਪਰ ਸ਼ਰਤ ਇਹ ਹੁੰਦੀ ਆ ਵੀ ਜਦੋਂ ਪੈਨ ਕਾਰਡ ਬਣਦਾ ਵਾ, ਉਹਦੇ ਉੱਤੇ ਜਿਹੜੀ ਬੱਚੇ ਦੀ ਫੋਟੋ ਨਹੀਂ ਆਉਂਦੀ, ਨਾ ਸਾਈਨ ਆਉਂਦੇ ਨੇ, ਪਰ ਉਹ ਪੂਰੀ ਤਰ੍ਹਾਂ ਜਿਹੜਾ ਵੈਲਿਡ ਮੰਨਿਆ ਜਾਂਦਾ ਵਾ। ਉਹ ਜਿਸ ਤਰ੍ਹਾਂ ਆਪਣਾ ਪੈਨ ਕਾਰਡ ਦੂਸਰਾ ਅਡਲਟ ਦਾ ਚੱਲਦਾ, ਉਸੇ ਤਰ੍ਹਾਂ ਹੀ ਉਹ ਬੱਚਿਆਂ ਵਾਲਾ ਵੀ ਚੱਲਦਾ ਵਾ, ਉਹ ਪੂਰੀ ਤਰ੍ਹਾਂ ਵੈਲਿਡ ਹੁੰਦਾ ਵਾ। ਕੁਝ ਟਾਈਮ ਪਾ ਕੇ ਜਦੋਂ ਬੱਚਾ 18 ਸਾਲ ਤੋਂ ਉੱਪਰ ਹੋ ਜਾਂਦਾ ਤਾਂ ਉਹ ਇਸੇ ਪੈਨ ਕਾਰਡ ਨੂੰ, ਕਿਉਂਕਿ ਪੈਨ ਕਾਰਡ ਹਮੇਸ਼ਾ ਜ਼ਿੰਦਗੀ ਵਿੱਚ ਇੱਕ ਹੀ ਬਣਦਾ ਵਾ, ਜਿਹੜਾ ਨੰਬਰ ਆ ਤੁਹਾਡਾ ਉਹ ਉਹੀ ਰਹਿਣਾ ਵਾ। ਮੈਂ ਪਹਿਲਾਂ ਵੀ ਦੱਸਿਆ ਸੀਗਾ, ਇੱਕੋ ਪੈਨ ਨੰਬਰ ਜਿਹੜਾ ਰਹਿੰਦਾ ਵਾ। ਬਸ ਸਥਿਤੀ ਇਹ ਹੁੰਦੀ ਆ ਵੀ ਕਈ ਵਾਰ ਜਦੋਂ ਬੱਚਾ ਛੋਟਾ ਹੁੰਦਾ, 18 ਸਾਲ ਤੋਂ ਪਹਿਲਾਂ ਜਦੋਂ ਬਣਾਇਆ ਜਾਂਦਾ, ਉਦੋਂ ਉਹਦੇ ਨਾਲ ਜਿਹੜੇ ਬੱਚਿਆਂ ਦੇ ਮਾਪੇ ਦੇ ਡਾਕੂਮੈਂਟ ਲੱਗਦੇ ਨੇ, ਉਹ ਫੇਰ ਉਸ ਤੋਂ ਬਾਅਦ ਵੈਲਿਡ ਹੁੰਦਾ ਵਾ, ਕਿਉਂਕਿ ਬੱਚੇ ਦੀ ਜਿਹੜੀ 18 ਸਾਲ ਤੋਂ ਏਜ ਘੱਟ ਆ ਤਾਂ ਉਹ ਆਪਣੇ ਆਪ ਨਹੀਂ ਬਣਾ ਸਕਦਾ। ਤੇ ਪਰ ਜਦੋਂ 18 ਸਾਲ ਤੋਂ ਉਮਰ ਉਹਦੀ ਉੱਪਰ ਹੋ ਗਈ ਤਾਂ ਉਹ ਆਪ ਅਪਲਾਈ ਕਰਕੇ ਇਸੇ ਜਿਹੜਾ ਪੈਨ ਕਾਰਡ ਨੂੰ ਅਪਡੇਟ ਕਰ ਸਕਦਾ ਵਾ, ਕਿਉਂਕਿ 18 ਸਾਲ ਦੀ ਉਮਰ ਤੋਂ ਬਾਅਦ ਫਿਰ ਉਸਨੂੰ ਆਪਣੇ ਪੇਰੈਂਟਸ ਦੇ ਡਾਕੂਮੈਂਟ ਦੀ ਜ਼ਰੂਰਤ ਨਹੀਂ ਪੈਂਦੀ। ਉਹ ਫਿਰ 18 ਸਾਲ ਤੋਂ ਬਾਅਦ ਅਡਲਟ ਹੋ ਜਾਂਦਾ ਵਾ ਤੇ ਉਹ ਆਪਣੇ ਡਾਕੂਮੈਂਟ ਆਪ ਵਰਤ ਕੇ ਜਿਹੜੀ ਆਪਣਾ ਪੈਨ ਕਾਰਡ ਉਹ ਬਣਾ ਸਕਦਾ ਵਾ। ਤੇ ਜਿਹੜੀ ਇਹਦੀ ਫੀਸ ਦੀ ਗੱਲ ਆ, ਉਹ ਸੇਮ ਹੁੰਦੀ ਆ ਬੱਚਿਆਂ ਵਾਲੀ ਵੀ ਤੇ ਅਡਲਟ ਵਾਲੀ ਵੀ। ਜੇ ਬੱਚਿਆਂ ਦੇ ਬਣਾਉਣੇ ਆ ਤਾਂ ਵੀ ਇਹਦੇ 107 ਰੁਪਏ ਲੱਗਦੇ ਨੇ ਜੇ ਆਨਲਾਈਨ ਤੁਸੀਂ ਅਪਲਾਈ ਕਰਦੇ ਹੋ, ਤੇ ਜੇ ਤੁਸੀਂ ਅਡਲਟ 18 ਸਾਲ ਤੋਂ ਉੱਪਰ ਜਾ ਕੇ ਬਣਾਉਣਾ ਵਾ ਤਾਂ ਵੀ ਇਹਦੇ 107 ਰੁਪਏ ਲੱਗਦੇ ਆ, ਤੇ ਉਹ ਸੇਮ ਰਹਿੰਦੀ ਆ। ਤੇ ਇਹਦੇ ਤੇ ਕੋਈ ਕੰਡੀਸ਼ਨ ਵੀ ਕੋਈ ਨਹੀਂ ਹੁੰਦੀ, ਤੁਹਾਡੀ ਉਮਰ ਏਜ ਜਿੰਨੀ ਮਰਜ਼ੀ ਆ, ਚਾਹੇ 2 ਸਾਲ ਆ, 5 ਸਾਲ ਆ, 10 ਸਾਲ ਆ, ਜੇ 18 ਸਾਲ ਤੋਂ ਨੀਚੇ ਆ ਨਾ, ਤਾਂ ਵੀ ਤੁਸੀਂ ਉਹ ਜਿਹੜਾ ਪੈਨ ਕਾਰਡ ਆਪਦਾ ਬਣਾ ਸਕਦੇ ਹੋ। ਬਸ ਸ਼ਰਤ ਪਰ ਇਹ ਹੁੰਦੀ ਹੈ ਵੀ ਜਿਹੜੇ ਤੁਹਾਡੇ ਪੇਰੈਂਟਸ ਦੇ ਉਹ ਡਾਕੂਮੈਂਟ ਨਾਲ ਲੱਗਣੇ ਆ, ਤੇ ਜਿਹੜਾ ਪੈਨ ਕਾਰਡ ਨੰਬਰ ਆ ਉਹ ਹਮੇਸ਼ਾ ਇੱਕ ਹੀ ਰਹਿੰਦਾ ਵਾ। ਤੇ ਮੈਨੂੰ ਲੱਗਦਾ ਵੀ ਤੁਸੀਂ ਸਾਰੀ ਤੁਹਾਨੂੰ ਪਤਾ ਲੱਗ ਗਿਆ ਹੋਊ, ਜਾਣਕਾਰੀ ਮਿਲ ਗਈ ਹੋਊ ਵੀ ਬੱਚੇ ਦਾ ਆਪਾਂ ਪੈਨ ਕਾਰਡ ਕਿਵੇਂ ਬਣਾਉਣਾ ਵਾ ਤੇ ਕਿਹੜੀਆਂ ਸਥਿਤੀਆਂ 'ਚ ਬਣਾਉਣਾ ਵਾ। ਤੇ ਜੇ ਵੀਡੀਓ ਵਧੀਆ ਲੱਗੀ ਹੈ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।